ਕੱਚ ਦਿਆ ਵੇ ਕੰਗਣਾ, ਵੇ ਕੰਗਣਾ ਵਿੱਚ ਬਾਹਾਂ ਦੇ ਜੱਚਦਾ ਏ। ਸੋਨੇ ਤੋਂ ਵੱਧ ਮੁੱਲ ਪੈ ਜਾਵੇ, ਮੁੱਲ ਪੈ ਜਾਵੇ ਜਦੋਂ ਸੱਜਣਾ ਨਾਲ ਨੱਚਦਾ ਏ। ਜੇ ਸੋਨੇ ਤੋਂ ਵੱਧ ਮੁੱਲ ਪੈ ਜਾਵੇ ਜਦੋਂ ਸੱਜਣਾ ਨਾਲ ਨੱਚਦਾ ਏ। ਕਾਲਿਆ ਸੁਰਮਿਆ ਵੇ, ਸੁਰਮਿਆ ਵੇ, ਕਾਲੀ ਅੱਖ ਵਿੱਚ ਪਾਇਆ ਏ। ਸੋਹਣਿਆਂ ਦੇ ਗੋਰੇ ਮੁੱਖ ਨੂੰ, ਗੋਰੇ ਮੁੱਖ ਨੂੰ ਤੂੰ ਨਜ਼ਰੋਂ ਬਚਾਇਆ ਏ। ਸੋਹਣਿਆਂ ਦੇ ਗੋਰੇ ਮੁੱਖ ਨੂੰ ਤੂੰ ਨਜ਼ਰੋਂ ਬਚਾਇਆ ਏ। ਸੱਤ ਰੰਗੀ ਲੇਰੀਏ ਵੇ, ਲੇਰੀਏ ਵੇ, ਤੂੰ ਸੱਜਣਾ ਦੀ ਲੱਜਿਆ ਏ। ਸਿਰ ਉੱਤੇ ਸੋਹਣਾ ਲੱਗਦਾ, ਸੋਹਣਾ ਲੱਗਦਾ ਜੋਬਨ ਸੱਜਣਾ ਦਾ ਕੱਜਿਆ ਏ। ਚਮੜੇ ਦੀਏ ਜੁੱਤੀਏ ਨੀ, ਜੁੱਤੀਏ ਨੀ, ਬਦਲ ਸੋਹਣਿਆਂ ਦੀ ਚਾਲ ਦਿੱਤੀ। ਤੁਰਦੀ ਦਾ ਪਤਾ ਨਾ ਲੱਗੇ, ਪਤਾ ਨਾ ਲੱਗੇ, ਅਸੀਂ ਪੈੜਾਂ ਦੀ ਭਾਲ ਕੀਤੀ। ਤੁਰਦੀ ਦਾ ਪਤਾ ਨਾ ਲੱਗੇ, ਅਸੀਂ ਪੈੜਾਂ ਦੀ ਭਾਲ ਕੀਤੀ। ਪੈਰਾਂ ਵਿੱਚ ਸੋਹਣੀਏ ਨੀ, ਸੋਹਣੀਏ ਨੀ, ਝਾਂਜਰਾਂ ਛਣਕਦੀਆਂ। ਵੱਟਾਂ ਉੱਤੇ ਜਦੋਂ ਤੁਰਦੀ, ਜਦੋਂ ਤੁਰਦੀ, ਵੇਖਣ ਬੱਲੀਆਂ ਕਣਕ ਦੀਆਂ। ਵੱਟਾਂ ਉੱਤੇ ਜਦੋਂ ਤੁਰਦੀ, ਵੇਖਣ ਬੱਲੀਆਂ ਕਣਕ ਦੀਆਂ। angrej ਵੀ ਸਿਫਤ ਕਰੇ, ਸਿਫਤ ਕਰੇ ਨੀ ਤੇਰੇ ਹਰ ਇੱਕ ਗਹਿਣੇ ਦੀ। ਬਣ ਸਿਆਣੀ ਵੀ ਬਣੀ, ਸਿਆਣੀ ਵੀ ਬਣੀ, ਤੈਨੂੰ ਜਾਚ ਹੈ ਰਹਿਣੇ ਦੀ। ਬਣ ਸਿਆਣੀ ਵੀ ਬਣੀ, ਤੈਨੂੰ ਜਾਚ ਹੈ ਰਹਿਣੇ ਦੀ।